29/10 ਦੀ ਗੱਲ ਆ ਬਾਈ ਜੀ, ਇਹ ਹੈਗਾ ਇੱਕ ਵਕੀਲ ਸਾਹਿਬ ਤੇ ਮੰਡੀ ਦੇ ਵਿੱਚ ਜਾਨੀ ਹਮਲਾ ਹੋਇਆ, ਜਿਹਦੇ ਵਿੱਚ ਉਹਨਾਂ ਤੇ ਉਹਦੇ ਕਜ਼ਨ ਤੇ ਇਹ ਗੰਭੀਰ ਸੱਟਾਂ ਲੱਗੀਆਂ ਤੇ ਇੱਕ ਬੰਦੇ ਦੇ ਤਾਂ ਵਿੱਚੋਂ ਟੈਸਟੀਕਲ ਹੀ ਰਿਮੂਵ ਕਰਨੇ ਪਏ, ਇੰਨੀ ਗੰਭੀਰ ਸੱਟ ਸੀਗੀ, ਇੰਨੀ ਗੰਭੀਰ ਸੱਟ ਸੀਗੀ। ਤੇ ਇਹ ਹੈ ਬਜਾਏ ਕਿ ਪੁਲਿਸ ਪ੍ਰਸ਼ਾਸਨ ਨੇ ਉਹ ਬੰਦੇ ਦੀ ਸਟੇਟਮੈਂਟ ਰਿਕਾਰਡ ਕਰਨ ਦੇ, ਦੂਜੀ ਧਿਰ ਦੀ ਸਟੇਟਮੈਂਟ ਰਿਕਾਰਡ ਕਰਕੇ ਤੇ ਵਕੀਲ ਸਾਹਿਬ ਤੇ ਉਹਦੇ ਕਜ਼ਨ ਤੇ ਪਰਚਾ ਕੱਟਤਾ। 307 ਇਹਨਾਂ ਵੱਲੋਂ ਬਣਦੀ ਸੀਗੀ ਕਟਾਣੀ ਤੇ ਇਹਨਾਂ ਦੀ ਕੱਲੀ ਰਪਟ ਦਰਜ ਕਰਕੇ ਤੇ ਦੂਜੀ ਧਿਰ ਅੱਜ ਆਜ਼ਾਦ ਫਿਰਦੀ ਹੈ, ਜੋ ਕਿ ਕ੍ਰਿਮੀਨਲ ਮਾਈਂਡਡ ਬੰਦੇ ਹੈਗੇ ਆ। ਤੇ ਪੁਲਿਸ ਪ੍ਰਸ਼ਾਸਨ ਦਾ ਇੰਨਾ ਧੱਕਾ ਵੀ ਕਹਿੰਦੇ ਕੱਲੀ ਰਪਟ ਦਰਜ ਕਰਕੇ ਤੇ ਇਹ ਹੈਗਾ ਵੀ ਫਾਰਗ ਕਰਤਾ ਜੀ, ਵੀ ਇਹ ਤੋਂ ਬਾਅਦ ਤਾਂ ਜੀ ਕੁਝ ਬਣਦਾ ਨਹੀਂਗਾ। ਤੇ ਵੇਅਰ ਇਹਨਾਂ ਵੱਲੋਂ ਕੋਈ ਵੀ ਉਹਨਾਂ ਦੇ ਸੱਟ ਨਹੀਂ ਮਾਰੀ ਗਈ। ਵਜ੍ਹਾ ਰੰਜਿਸ਼ ਜਿਹੜੀ ਪਾਈ ਗਈ ਉਹ ਇਹ ਪਾਈ ਗਈ ਵੀ ਵਕੀਲ ਸਾਹਿਬ ਨੇ ਇੱਕ ਵਕੀਲ ਹੁੰਦਿਆਂ ਹੋਇਆ ਦੋ ਆਦਮੀਆਂ ਦੀ ਜ਼ਮਾਨਤ ਕਰਾਈ ਸੀ। ਉਹ ਰੰਜਿਸ਼ ਕੱਢਦੇ ਹੋਏ ਜਿਹੜਾ ਹੈਗਾ ਵਕੀਲ ਸਾਹਿਬ ਤੇ ਵਕੀਲ ਸਾਹਿਬ ਦੇ ਕਜ਼ਨ ਤੇ ਜਾਨੋਂ ਮਾਰਨ ਦਾ ਹਮਲਾ ਕੀਤਾ ਤੇ ਪੁਲਿਸ ਨੇ ਰਾਦਰ 307 ਜਿਹੜਾ ਹੈਗਾ ਇਹਨਾਂ ਦੇ ਵੱਲੋਂ ਕੱਟਣ ਦੇ, ਇਹਨਾਂ ਤੇ ਉਲਟਾ ਕੱਟਤੀ। ਤੇ ਜਿਹੜੇ ਬਿਆਨ ਪਹਿਲੇ ਦਿਨ ਦਰਜ ਹੋਏ ਸੀ ਉਹ ਪਾੜ ਕੇ ਤੇ ਨਵੇਂ ਬਿਆਨ ਦੂਜੀ ਧਿਰ ਦੇ ਕਹਿਣ ਤੇ ਜਿਹੜਾ ਹੈਗਾ ਦਰਜ ਕੀਤੇ, ਜਿਸ 'ਚ ਰੂਲਿੰਗ ਪਾਰਟੀ ਦੇ ਜਿਹੜੇ ਹੈਗੇ ਆ ਲੋਕ, ਐਮਐਲਏ ਸਾਹਿਬ ਸਾਰੇ ਇਹ ਹੈਗਾ ਉਹਨਾਂ ਦੇ ਕਹਿਣ ਤੇ ਪੁਲਿਸ ਜੋ ਵੀ ਕਰੀ ਜਾਂਦੀ ਹੈਗੀ ਹੈ। ਤੇ ਪ੍ਰਸ਼ਾਸਨ ਦਾ ਹਾਲ ਵੇਖਣ ਵਾਲਾ ਹੈ ਵੀ ਜਿਸ ਤਰ੍ਹਾਂ ਇਹ ਹੈਗਾ ਵੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਹੁੰਦੀ ਸੀਗੀ, ਉਹਨਾਂ ਦਾ ਹਾਲ ਦੇਖਣ ਵਾਲਾ ਵੀ ਪ੍ਰਸ਼ਾਸਨ ਇਹ ਆਮ ਆਦਮੀ ਪਾਰਟੀ ਹੈ ਕਿ ਇਹਦਾ ਖਾਸ ਨਾਲੋਂ ਵੀ ਟੱਪ। 29/10 ਦੀ ਗੱਲ ਆ ਬਾਈ ਜੀ, ਇਹ ਹੈਗਾ ਇੱਕ ਵਕੀਲ ਸਾਹਿਬ ਤੇ ਮੰਡੀ ਦੇ ਵਿੱਚ ਜਾਨੀ ਹਮਲਾ ਹੋਇਆ, ਜਿਹਦੇ ਵਿੱਚ ਉਹਨਾਂ ਤੇ ਉਹਦੇ ਕਜ਼ਨ ਤੇ ਇਹ ਗੰਭੀਰ ਸੱਟਾਂ ਲੱਗੀਆਂ ਤੇ ਇੱਕ ਬੰਦੇ ਦੇ ਤਾਂ ਵਿੱਚੋਂ ਟੈਸਟੀਕਲ ਹੀ ਰਿਮੂਵ ਕਰਨੇ ਪਏ, ਇੰਨੀ ਗੰਭੀਰ ਸੱਟ ਸੀਗੀ, ਇੰਨੀ ਗੰਭੀਰ ਸੱਟ ਸੀਗੀ। ਤੇ ਇਹ ਹੈ ਬਜਾਏ ਕਿ ਪੁਲਿਸ ਪ੍ਰਸ਼ਾਸਨ ਨੇ ਉਹ ਬੰਦੇ ਦੀ ਸਟੇਟਮੈਂਟ ਰਿਕਾਰਡ ਕਰਨ ਦੇ, ਦੂਜੀ ਧਿਰ ਦੀ ਸਟੇਟਮੈਂਟ ਰਿਕਾਰਡ ਕਰਕੇ ਤੇ ਵਕੀਲ ਸਾਹਿਬ ਤੇ ਉਹਦੇ ਕਜ਼ਨ ਤੇ ਪਰਚਾ ਕੱਟਤਾ। 307 ਇਹਨਾਂ ਵੱਲੋਂ ਬਣਦੀ ਸੀਗੀ ਕਟਾਣੀ ਤੇ ਇਹਨਾਂ ਦੀ ਕੱਲੀ ਰਪਟ ਦਰਜ ਕਰਕੇ ਤੇ ਦੂਜੀ ਧਿਰ ਅੱਜ ਆਜ਼ਾਦ ਫਿਰਦੀ ਹੈ, ਜੋ ਕਿ ਕ੍ਰਿਮੀਨਲ ਮਾਈਂਡਡ ਬੰਦੇ ਹੈਗੇ ਆ। ਤੇ ਪੁਲਿਸ ਪ੍ਰਸ਼ਾਸਨ ਦਾ ਇੰਨਾ ਧੱਕਾ ਵੀ ਕਹਿੰਦੇ ਕੱਲੀ ਰਪਟ ਦਰਜ ਕਰਕੇ ਤੇ ਇਹ ਹੈਗਾ ਵੀ ਫਾਰਗ ਕਰਤਾ ਜੀ, ਵੀ ਇਹ ਤੋਂ ਬਾਅਦ ਤਾਂ ਜੀ ਕੁਝ ਬਣਦਾ ਨਹੀਂਗਾ। ਤੇ ਵੇਅਰ ਇਹਨਾਂ ਵੱਲੋਂ ਕੋਈ ਵੀ ਉਹਨਾਂ ਦੇ ਸੱਟ ਨਹੀਂ ਮਾਰੀ ਗਈ। ਵਜ੍ਹਾ ਰੰਜਿਸ਼ ਜਿਹੜੀ ਪਾਈ ਗਈ ਉਹ ਇਹ ਪਾਈ ਗਈ ਵੀ ਵਕੀਲ ਸਾਹਿਬ ਨੇ ਇੱਕ ਵਕੀਲ ਹੁੰਦਿਆਂ ਹੋਇਆ ਦੋ ਆਦਮੀਆਂ ਦੀ ਜ਼ਮਾਨਤ ਕਰਾਈ ਸੀ। ਉਹ ਰੰਜਿਸ਼ ਕੱਢਦੇ ਹੋਏ ਜਿਹੜਾ ਹੈਗਾ ਵਕੀਲ ਸਾਹਿਬ ਤੇ ਵਕੀਲ ਸਾਹਿਬ ਦੇ ਕਜ਼ਨ ਤੇ ਜਾਨੋਂ ਮਾਰਨ ਦਾ ਹਮਲਾ ਕੀਤਾ ਤੇ ਪੁਲਿਸ ਨੇ ਰਾਦਰ 307 ਜਿਹੜਾ ਹੈਗਾ ਇਹਨਾਂ ਦੇ ਵੱਲੋਂ ਕੱਟਣ ਦੇ, ਇਹਨਾਂ ਤੇ ਉਲਟਾ ਕੱਟਤੀ ਤੇ ਜਿਹੜੇ ਬਿਆਨ ਪਹਿਲੇ ਦਿਨ ਦਰਜ ਹੋਏ ਸੀ ਉਹ ਪਾੜ ਕੇ ਤੇ ਨਵੇਂ ਬਿਆਨ ਦੂਜੀ ਧਿਰ ਦੇ ਕਹਿਣ ਤੇ ਜਿਹੜਾ ਹੈਗਾ ਦਰਜ ਕੀਤੇ, ਜਿਸ 'ਚ ਰੂਲਿੰਗ ਪਾਰਟੀ ਦੇ ਜਿਹੜੇ ਹੈਗੇ ਆ ਲੋਕ, MLA ਸਾਹਿਬ ਸਾਰੇ ਇਹ ਹੈਗਾ, ਉਹਨਾਂ ਦੇ ਕਹਿਣ ਤੇ ਪੁਲਿਸ ਜੋ ਵੀ ਕਰੀ ਜਾਂਦੀ ਹੈਗੀ ਹੈ। ਤੇ ਪ੍ਰਸ਼ਾਸਨ ਦਾ ਹਾਲ ਵੇਖਣ ਵਾਲਾ ਹੈ ਵੀ ਜਿਸ ਤਰ੍ਹਾਂ ਇਹ ਹੈਗਾ ਵੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਹੁੰਦੀ ਸੀਗੀ, ਉਹਨਾਂ ਦਾ ਹਾਲ ਦੇਖਣ ਵਾਲਾ ਵੀ ਪ੍ਰਸ਼ਾਸਨ ਇਹ ਆਮ ਆਦਮੀ ਪਾਰਟੀ ਹੈ ਕਿ ਇਹਦਾ ਖਾਸ ਨਾਲੋਂ ਵੀ ਟੱਪ।